ਦੋਸਤੋ, ਅੱਜ ਪਾਰਲੀਮੈਂਟ ਵਿੱਚ ਮੌਨਸੂਨ ਸੈਸ਼ਨ ਦਾ ਤੀਸਰਾ ਦਿਨ ਸੀ, ਹੰਗਾਮੇ ਭਰਪੂਰ ਰਿਹਾ। ਪਰ ਮੈਂ ਜਿਵੇਂ ਪਹਿਲੇ ਦੱਸਿਆ ਸੀ ਕਿ ਪੰਜਾਬ ਦੇ ਕੁਝ ਬਹੁਤ ਹੀ ਅਹਿਮ ਮੁੱਦਿਆਂ ਨੂੰ ਲੈ ਕੇ ਇਸ ਵਾਰ ਪਾਰਲੀਮੈਂਟ ਸੈਸ਼ਨ ਦੇ ਵਿੱਚ ਮੈਂ ਬਹੁਤ ਸਾਰੇ ਸਵਾਲ ਪੁੱਛਣ ਜਾ ਰਿਹਾ। ਇੱਕ ਬਹੁਤ ਹੀ ਅਹਿਮ ਸਵਾਲ ਦਾ ਜਿਹੜਾ ਜਵਾਬ ਆਇਆ ਹੈਗਾ, ਔਰ ਉਹ ਸਵਾਲ ਪੰਜਾਬ ਦੇ ਜਿਹੜੇ ਸਾਡੇ ਪਛੜੇ ਹੋਏ ਭੈਣ ਭਰਾ ਨੇ, ਜਿਹੜੇ ਸਾਡੇ ਵਿਮੁਕਤ ਜਾਤੀਆਂ ਦੇ ਸਾਥੀ ਹੈਗੇ ਨੇ, ਉਹਨਾਂ ਨਾਲ ਸੰਬੰਧਿਤ ਰਿਹਾ। ਔਰ ਟ੍ਰਾਈਬਲ ਮਿਨਿਸਟਰੀ ਵੱਲੋਂ ਜਿਹੜਾ ਜਵਾਬ ਆਇਆ, ਮੈਂ ਉਹਦਾ ਜ਼ਿਕਰ ਤੁਹਾਡੇ ਨਾਲ ਕਰਨਾ ਹੈ। ਦੋਸਤੋ, ਸਾਡੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਵਿਮੁਕਤ ਜਾਤੀਆਂ ਦੇ ਸਾਥੀ ਹੈਗੇ ਨੇ, ਜਿਨ੍ਹਾਂ ਵਿੱਚ ਬਾਜੀਗਰ, ਬੌਰੀਆ, ਸਾਂਸੀ, ਗਡਲਾ, ਨੱਤ, ਬਰਾ, ਬੰਗਾਲੀ ਤੇ ਸ਼ਿਕਲੀਗਰ ਸਿੱਖ ਔਰ ਹੋਰ ਬਹੁਤ ਸਾਰੇ ਜਿਹੜੇ ਵਿਮੁਕਤ ਜਾਤੀਆਂ ਨਾਲ ਸੰਬੰਧਿਤ ਕਬੀਲੇ ਹੈਗੇ ਨੇ, ਭਾਈਚਾਰਾ ਹੈਗਾ, ਇਹ ਸਾਡੇ ਪੰਜਾਬੀ ਸਮਾਜ ਦਾ ਅਨਿੱਖੜਵਾਂ ਅੰਗ ਹੈਗੇ ਨੇ ਔਰ ਬਹੁਤ ਲੰਬੇ ਸਮੇਂ ਤੋਂ ਇਹ ਅਨਿੱਖੜਵਾਂ ਅੰਗ ਹੀ ਰਹੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵੀ ਸਿਕਲੀਗਰ ਸਿੱਖਾਂ ਨੇ ਇੱਕ ਬਹੁਤ ਅਹਿਮ ਭੂਮਿਕਾ ਨਿਭਾਈ, ਲੇਕਿਨ ਲੰਬੇ ਸਮੇਂ ਤੋਂ ਇਹਨਾਂ ਪਛੜੇ ਹੋਏ ਕਬੀਲਿਆਂ ਨੂੰ, ਵਿਮੁਕਤ ਜਾਤੀਆਂ ਨੂੰ ਜਿਹੜਾ ਇਹਨਾਂ ਦਾ ਹੱਕ ਬਣਦਾ ਸੀਗਾ, ਇਹਨਾਂ ਨੂੰ ਗੁਰਬਤ ਵਿੱਚੋਂ ਕੱਢਣ ਦੇ, ਇਹਨਾਂ ਨੂੰ ਗਰੀਬੀ ਵਿੱਚੋਂ ਕੱਢ ਕੇ ਸਮਾਜ ਦੇ ਵਿੱਚ ਇੱਕ ਸਨਮਾਨਜਨਕ ਸਥਾਨ ਦੇਣ ਦਾ, ਉਹ ਨਹੀਂ ਪ੍ਰਾਪਤ ਹੋਇਆ। ਮੈਂ ਪਿਛਲੇ ਸੈਸ਼ਨ ਦੇ ਦੌਰਾਨ ਵੀ ਇਹ ਮੁੱਦਾ ਉਠਾਇਆ ਸੀ ਔਰ ਅੱਜ ਫਿਰ ਇਸ ਮੁੱਦੇ ਨੂੰ ਲੈ ਕੇ ਮੈਂ ਆਪਣੇ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਜਾ ਰਿਹਾ ਕਿ ਇਹ ਕੇਸ ਹਾਲੇ ਲੰਬਿਤ ਪਿਆ ਹੋਇਆ। ਇਹਨਾਂ ਦੀ ਰਿਜ਼ਰਵੇਸ਼ਨ ਦਾ ਮੁੱਦਾ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਮੁੱਦਾ, ਇਹਨਾਂ ਦੀ ਇਹਨਾਂ ਦੀ ਵੈਲਫੇਅਰ ਦਾ ਮੁੱਦਾ, ਇਹਨਾਂ ਵਾਸਤੇ ਰੁਜ਼ਗਾਰ ਦਾ ਮੁੱਦਾ, ਔਰ ਮੈਂ ਕਹੂੰਗਾ ਕਿ ਇਹਨਾਂ ਦੇ ਸਨਮਾਨ ਤੇ ਹੋਂਦ ਦਾ ਮੁੱਦਾ ਜਿਹੜਾ ਹੈਗਾ ਸਾਡੇ ਸਮਾਜ ਦੇ ਵਿੱਚ, ਉਹ ਸਾਡੇ ਵਾਸਤੇ ਇੱਕ ਅਹਿਮ ਮੁੱਦਾ ਹੈ। ਔਰ ਜਿਹੜਾ ਭਾਰਤ ਸਰਕਾਰ ਤੋਂ ਮੈਨੂੰ ਜਵਾਬ ਆਇਆ ਹੈਗਾ ਔਰ ਉਸ ਦੇ ਵਿੱਚ ਦੱਸਿਆ ਗਿਆ ਕਿ ਭਾਰਤ ਸਰਕਾਰ ਨੇ ਕੁਝ ਨਿਯਮ ਜਿਹੜੇ ਆ ਉਹ ਡੀ ਨੋਟੀਫਾਈਡ ਜਿਹੜੇ ਟ੍ਰਾਈਬਸ ਹੈਗੇ ਨੇ, ਡੀ ਐਨ ਟੀ ਕਬੀਲੇ ਜਿਹੜੇ ਸਾਡੇ ਇਹ ਹੈਗੇ ਨੇ, ਇਹਨਾਂ ਵਾਸਤੇ ਨਿਯਮ ਬਣਾ ਰੱਖੇ ਆ। ਔਰ ਉਹਨਾਂ ਨਿਯਮਾਂ ਦੇ ਤਹਿਤ ਸਭ ਤੋਂ ਪਹਿਲਾਂ ਜਿਹੜੀਆਂ ਸਟੇਟ ਗਵਰਨਮੈਂਟਸ ਨੇ ਉਹਨਾਂ ਵੱਲੋਂ ਰਿਕਮੈਂਡੇਸ਼ਨ ਆਵੇਗੀ ਔਰ ਉਹਨਾਂ ਦੀ ਰਿਕਮੈਂਡੇਸ਼ਨ ਤੋਂ ਬਾਅਦ ਭਾਰਤ ਸਰਕਾਰ ਦੇ ਰਜਿਸਟਰਾਰ ਜਨਰਲ ਆਫ ਇੰਡੀਆ ਤੇ ਫਿਰ N C S T, National Commission for Scheduled Tribes, ਇਹਨਾਂ ਤੋਂ ਪ੍ਰੋਸੈਸ ਹੋਣ ਤੋਂ ਬਾਅਦ ਜਿਹੜੀ ਭਾਰਤ ਸਰਕਾਰ ਹੈ ਇਹਨਾਂ ਨੂੰ ਕਿਸੇ ਵੀ ਕੈਟਾਗਰੀ ਦੇ ਵਿੱਚ ਸ਼ਾਮਲ ਕਰਨ ਜਾਂ ਕੱਢਣ ਦੀ ਪ੍ਰਕਿਰਿਆ ਕਰ ਸਕਦੀ ਹੈ। ਤੇ ਇਸ ਜਵਾਬ ਦੇ ਨਾਲ ਇੱਕ ਗੱਲ ਜਿਹੜੀ ਇਹ ਹੁਣ ਸਾਡੇ ਸਾਹਮਣੇ ਹੈ ਕਿ ਜਿੰਨੀ ਦੇਰ ਪੰਜਾਬ ਸਰਕਾਰ ਵੱਲੋਂ ਇਹਨਾਂ ਕਬੀਲਿਆਂ ਬਾਰੇ ਫੈਸਲਾ ਲੈ ਕੇ ਭਾਰਤ ਸਰਕਾਰ ਨੂੰ ਨਹੀਂ ਭੇਜਿਆ ਜਾਂਦਾ, ਉਨੀ ਦੇਰ ਤੱਕ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੀ ਹੈ ਸਾਨੂੰ ਕੋਸ਼ਿਸ਼ਾਂ ਤਾਂ ਕਰਦੇ ਰਹਿਣਾ ਸੀ। ਲੇਕਿਨ ਮੇਰੀ ਅੱਜ ਦੇ ਇਸ ਗੱਲਬਾਤ ਦੇ ਦੌਰਾਨ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਦੇ ਕੇਸ ਨੂੰ ਵਿਚਾਰਿਆ ਜਾਵੇ ਔਰ ਇਸ ਦੀ ਰਿਕਮੈਂਡੇਸ਼ਨ ਜੋ ਵੀ ਇਹਨਾਂ ਦਾ ਹੱਕ ਬਣਦਾ ਹੈ ਉਹ ਤਿਆਰ ਕਰਕੇ ਭਾਰਤ ਸਰਕਾਰ ਨੂੰ ਭੇਜੀ ਜਾਵੇ। ਔਰ ਮੈਨੂੰ ਪੂਰਾ ਯਕੀਨ ਹੈ ਕਿ ਭਾਰਤ ਸਰਕਾਰ, ਜਿਸ ਦੇ ਮੁਖੀ ਆਦਰਨੀय ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਹੈ ਔਰ ਜਿਨ੍ਹਾਂ ਨੇ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਪ੍ਰਯਾਸ ਦਾ ਇੱਕ ਇੱਕ ਮਿਸ਼ਨ ਜਿਹੜਾ ਹੈ ਦੇਸ਼ ਦੇ ਸਾਹਮਣੇ ਰੱਖਿਆ ਹੈ, ਔਰ ਉਹਨਾਂ ਨੇ ਦੇਸ਼ ਦੇ ਬਾਕੀ ਰਾਜਾਂ ਦੇ ਵਿੱਚ ਜਿੱਥੇ ਇਹ ਇਹ ਕਬੀਲੇ ਜਿਹੜੇ ਨੇ, ਜਿਹੜੇ ਟ੍ਰਾਈਬਸ ਨੇ ਸਾਡੇ, ਇਹ ਇਹ ਵਸਦੇ ਆ ਅਲੱਗ-ਅਲੱਗ ਭਾਈਚਾਰੇ, ਔਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਉਹਨਾਂ ਨੂੰ ਰੈਕਗਨੀਸ਼ਨ ਮਿਲੀ ਹੋਈ ਆ। ਔਰ ਇਹਨਾਂ ਕਬੀਲਿਆਂ ਨੂੰ ਸਨਮਾਨ ਦਿੰਦੇ ਹੋਏ ਸਾਡੇ ਦੇਸ਼ ਦਾ ਜਿਹੜਾ ਸਭ ਤੋਂ ਸਰਵਉੱਚ ਅਹੁਦਾ ਹੈ ਉਹ ਭਾਰਤ ਦੇ ਮਾਣਯੋਗ ਰਾਸ਼ਟਰਪਤੀ ਜੀ ਦਾ ਅਹੁਦਾ ਜਿਹੜਾ ਹੈ ਉਹ ਉਹ ਵੀ ਜਿਹੜੇ ਸਾਡੇ ਮਾਣਯੋਗ ਰਾਸ਼ਟਰਪਤੀ ਜੀ ਨੇ ਸ਼੍ਰੀਮਤੀ ਮੁਰਮੂ ਜੀ, ਉਹਨਾਂ ਨੂੰ ਦੇ ਕੇ ਇੱਕ ਬਹੁਤ ਵੱਡਾ ਸਨਮਾਨ ਦਿੱਤਾ ਹੈ। ਔਰ ਇਸ ਤੋਂ ਇਲਾਵਾ ਬਿਰਸਾ ਮੁੰਡਾ ਜੀ, ਜਿਹੜੀ ਸ਼ਡਿਊਲ ਟ੍ਰਾਈਬ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਨੇ, ਬਹੁਤ ਵੱਡੀ ਉਹਨਾਂ ਦੀ ਇੱਕ ਇਤਿਹਾਸ ਦੇ ਵਿੱਚ ਦੇਣ ਰਹੀ ਹੈ, ਉਹਨਾਂ ਦਾ ਦਿਹਾੜਾ ਜਿਹੜਾ ਹੈਗਾ ਰਾਸ਼ਟਰੀ ਪੱਧਰ ਤੇ ਮਨਾਉਣ ਤੇ ਉਹਨਾਂ ਦੇ ਨਾਮ ਨੂੰ ਲੈ ਕੇ ਯੂਨੀਵਰਸਿਟੀ ਬਣਾਉਣ ਔਰ ਹੋਰ ਬਹੁਤ ਸਾਰੇ ਅਨੇਕਾਂ ਕਾਰਜ ਜਿਹੜੇ ਆ ਉਹ ਇਹਨਾਂ ਭਾਈਚਾਰਿਆਂ ਨੂੰ ਸਮਾਜ ਦੇ ਵਿੱਚ ਇੱਕ ਸਨਮਾਨ ਦੇਣ ਵਾਸਤੇ ਤੇ ਸਮਰੱਥ ਬਣਾਉਣ ਦੇ ਵਾਸਤੇ ਯਤਨ ਕੀਤੇ ਹੈ। ਔਰ ਮੈਂ ਮਹਿਸੂਸ ਕਰਦਾ ਕਿ ਸਾਡਾ ਪੰਜਾਬ, ਜਿਹੜੀ ਕਿ ਗੁਰੂ ਨਾਨਕ ਦੇਵ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ, ਉਸ ਧਰਤੀ ਤੇ ਜਿਹੜੇ ਸਾਡੇ ਪਛੜੇ ਲੋਕ, ਜਿਹੜੇ ਜਾਤ ਪਾਤ ਦੇ ਆਧਾਰ ਤੇ ਜਾਂ ਆਰਥਿਕ ਤੌਰ ਤੇ ਆਧਾਰ ਤੇ ਜਿਹੜੇ ਲੋਕ ਸਾਡੇ ਤੋਂ ਪਿੱਛੇ ਰਹਿ ਗਏ ਆ ਕਿਸੇ ਤਰੀਕੇ ਨਾਲ, ਉਹਨਾਂ ਨੂੰ ਉਸ ਗੁਰਬਤ ਦੇ ਵਿੱਚੋਂ ਕੱਢਣਾ ਵੀ ਬਹੁਤ ਜ਼ਰੂਰੀ ਹੈ। ਕਿਉਂਕਿ ਇਹਨਾਂ ਕਬੀਲਿਆਂ ਦੀ ਜਦੋਂ ਗੱਲ ਕਰਦੇ ਹਾਂ ਕਿ ਅਸੀਂ ਵੀ ਪਿੰਡਾਂ ਚੋਂ ਆਏ ਹਾਂ ਸਾਰੇ, ਔਰ ਤੁਸੀਂ ਵੀ ਮਹਿਸੂਸ ਕਰਦੇ ਹੋ ਕਿ ਬਹੁਤ ਸਾਰੇ ਜਿਹੜੇ ਟੱਪਰੀਵਾਸ ਕਬੀਲੇ ਹੈਗੇ ਆ, ਜਿਨ੍ਹਾਂ ਕੋਲੇ ਨਾ ਘਰ ਹੈ, ਨਾ ਉਹਨਾਂ ਦੇ ਕੋਲੇ ਕੋਈ ਮਕਾਨ ਹੈ, ਨਾ ਉਹਨਾਂ ਦੇ ਕੋਲੇ ਰਹਿਣ ਵਾਸਤੇ ਕੋਈ ਵਿਵਸਥਾ ਹੈ, ਜਾਂ ਜਿੰਨੀਆਂ ਵੀ ਇਹ ਇਹ ਸਾਡੀਆਂ ਬਰਾਦਰੀਆਂ, ਸਾਡੇ ਭਾਈਚਾਰੇ ਹੈਗੇ ਨੇ, ਇਹਨਾਂ ਵਿੱਚੋਂ ਕੁਝ ਲੋਕ ਆਪਣੀ ਹਿੰਮਤ ਨਾਲ ਪੜ੍ਹ ਲਿਖ ਵੀ ਗਏ ਆ, ਉਹਨਾਂ ਨੇ ਆਪਣੇ ਕੰਮਕਾਰ ਵੀ ਕੀਤੇ ਆ, ਕੁਝ ਸਰਕਾਰੀ ਨੌਕਰੀਆਂ ਤੇ ਵੀ, ਲੇਕਿਨ ਵੱਡੀ ਗਿਣਤੀ ਅੱਜ ਵੀ ਹੈ ਜਿਹੜੀ ਕਿ ਮਰਹੂਮ ਹੈਗੀ ਆ, ਉਹ ਵਾਂਝੀ ਹੈ ਬਹੁਤ ਸਾਰੀਆਂ ਅਜੋਕੇ ਸਮਾਜ ਦੀਆਂ ਜਿਹੜੀਆਂ ਸਾਡੀਆਂ ਸੁੱਖ ਸਹੂਲਤਾਂ ਉਹਨਾਂ ਤੋਂ।
ਔਰ ਖਾਸ ਕਰਕੇ ਜਿਹੜੇ ਸਿਕਲੀਗਰ ਭਾਈਚਾਰੇ ਦੇ ਸਾਡੇ ਸਿੱਖ ਸਜੇ ਹੋਏ ਜਿਹੜੇ ਜਿਹੜੇ ਇਹਨਾਂ ਕਬੀਲਿਆਂ ਵਿੱਚੋਂ ਲੋਕ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਲੰਬਾ ਸਮਾਂ ਸਾਥ ਦਿੱਤਾ, ਉਹਨਾਂ ਦੇ ਨਾਲ ਵੱਡੀ ਸੇਵਾ ਕੀਤੀ, ਉਹ ਅੱਜ ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਠੋਕਰਾਂ ਖਾ ਰਹੇ ਆ। ਉਹਨਾਂ ਦੇ ਬੱਚੇ ਜਿਹੜੇ ਆ, ਉਹਨਾਂ ਨੂੰ ਉਹ ਮੌਕੇ ਨਹੀਂ ਮਿਲ ਪਾ ਰਹੇ ਔਰ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ। ਤਾਂ ਮੈਂ ਸਮਝਦਾ ਕਿ ਇਹ ਸਾਰੀ ਜਿਹੜੀ ਵਿਵਸਥਾ ਹੈ, ਅਵਸਥਾ ਹੈ, ਸਾਡੇ ਸਾਹਮਣੇ ਹੈ ਔਰ ਇਹਨਾਂ ਸਾਡੇ ਹੀ ਸਾਥੀਆਂ ਨੂੰ, ਇਹ ਸਾਡੇ ਪੰਜਾਬੀ ਸਮਾਜ ਦਾ ਇੱਕ ਅਹਿਮ ਹਿੱਸਾ ਨੇ, ਅੱਜ ਇਹਨਾਂ ਨੂੰ ਸਨਮਾਨ ਤੇ ਸਹੀ ਸਥਾਨ ਦੇਣ ਦੇ ਵਾਸਤੇ ਸਾਨੂੰ ਸਾਰਿਆਂ ਨੂੰ ਯਤਨ ਕਰਨੇ ਚਾਹੀਦੇ ਆ। ਔਰ ਮੈਂ ਕਿਉਂਕਿ ਅੱਜ ਇਸ ਮੁੱਦੇ ਬਾਰੇ ਚਰਚਾ ਹੋਈ ਹੈ, ਇਸ ਮੁੱਦੇ ਬਾਰੇ ਇੱਕ ਸਾਹਮਣੇ।